ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ Tanda ਦੇ ਹਨੂਮਾਨ ਮੰਦਿਰ ਦੇ ਵਿੱਚ, ਜਿੱਥੇ ਕਿ ਪਹਿਲਾਂ ਤਾਂ ਬਾਹਰਲੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਡੈਕੋਰੇਸ਼ਨ ਬਹੁਤ ਹੀ ਵਧੀਆ ਕੀਤੀ ਹੋਈ ਹੈ ਹਨੂਮਾਨ ਜੈਅੰਤੀ ਦੇ ਸੰਬੰਧ ਦੇ ਵਿੱਚ। ਬਿਲਕੁਲ ਹੀ ਮੈਂ ਆਪਣੇ ਕੈਮਰਾਮੈਨ ਸਾਥੀ ਨੂੰ ਕਹੂੰਗਾ ਪੂਰੀ ਜੀ ਡੈਕੋਰੇਸ਼ਨ ਦਿਖਾਈ ਜਾਵੇ। ਨਾਲ ਹੀ ਹੁਣ ਜਿਹੜੀ ਇੱਥੇ ਅੱਜ ਹਨੂਮਾਨ ਜੈਅੰਤੀ ਮਨਾਈ ਗਈ ਹੈ, ਉਸ ਸੰਬੰਧ ਵਿੱਚ ਆਪਾਂ ਹੁਣ ਗੱਲਬਾਤ ਕਰਾਂਗੇ। ਇੱਥੇ ਦੇ ਜਿਹੜੇ ਮੈਂਬਰ ਆ ਹੁਣ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਅੱਜ ਜਿਹੜੀ ਹਨੂਮਾਨ ਜੈਅੰਤੀ ਦਾ ਤਿਉਹਾਰ ਆ, ਬੜੀ ਧੂਮਧਾਮ ਨਾਲ ਹਨੂਮਾਨ ਮੰਦਿਰ ਦੇ ਵਿੱਚ ਮਨਾਇਆ ਗਿਆ, ਉਹਨਾਂ ਦਾ ਇਸ ਸੰਬੰਧ ਵਿੱਚ ਕੀ ਕਹਿਣਾ, ਆਓ ਗੱਲਬਾਤ ਕਰਦੇ ਹਾਂ। ਪਹਿਲਾਂ ਪ੍ਰਧਾਨ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਅੱਜ ਹਨੂਮਾਨ ਮੰਦਿਰ ਦੇ ਵਿੱਚ ਹਨੂਮਾਨ ਜੈਅੰਤੀ ਮਨਾਈ ਗਈ, ਕੀ ਕਹਿਣਾ ਜੀ?
ਭਗਵਾਨ ਸ਼੍ਰੀ ਹਨੂਮਾਨ ਜੀ ਦਾ ਜਨਮ ਉਤਸਵ ਸਾਲ ਦੇ ਵਿੱਚ ਦੋ ਵਾਰੀ ਮਨਾਇਆ ਜਾਂਦਾ ਹੈ। ਇਹ ਇੱਕੋ ਇੱਕ ਇਹੋ ਜਿਹੇ ਸਾਡੇ ਇਸ਼ਟ ਨੇ ਜਿਨ੍ਹਾਂ ਦਾ ਸਾਲ ਦੇ ਵਿੱਚ ਦੋ ਵਾਰ ਉਤਸਵ ਮਨਾਇਆ ਜਾਂਦਾ ਹੈ। ਅੱਜ ਦੀਵਾਲੀ ਤੋਂ ਪਹਿਲਾਂ ਸ਼੍ਰੀ ਅਰਜੁਨ ਕਲੱਬ ਦੇ ਸਾਰੇ ਮੈਂਬਰਾਂ ਵੱਲੋਂ ਸ਼੍ਰੀ ਹਨੂਮਾਨ ਜੀ ਦੇ ਮੰਦਿਰ ਦੇ ਵਿੱਚ ਭਗਵਾਨ ਸ਼੍ਰੀ ਹਨੂਮਾਨ ਜੀ ਦਾ ਜਨਮ ਉਤਸਵ ਹਨੂਮਾਨ ਜੈਅੰਤੀ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਈ ਗਈ ਹੈ। ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਪੂਰੀ ਟੀਮ ਦੇ ਵੱਲੋਂ ਭਗਵਾਨ ਸ਼੍ਰੀ ਹਨੂਮਾਨ ਜੀ ਦਾ ਹਨੂਮਾਨ ਚਾਲੀਸਾ ਇੱਥੇ ਉਹਦਾ ਪਾਠ ਕੀਤਾ ਗਿਆ, ਉਸ ਤੋਂ ਬਾਅਦ ਆਰਤੀ ਹੋਈ ਹੈ ਤੇ ਦੀਪਮਾਲਾ ਕੀਤੀ ਗਈ ਹੈ। ਸਾਰੇ ਸ਼ਹਿਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਇਸ ਉਤਸਵ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕੀਤਾ। ਸਾਰਿਆਂ ਦਾ ਧੰਨਵਾਦ ਜੀ।
ਅੱਗੇ ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਅੱਜ ਕੱਲ੍ਹ ਦੀ ਪੀੜ੍ਹੀ?
ਅੱਜ ਕੱਲ੍ਹ ਦੀ ਪੀੜ੍ਹੀ ਨੂੰ ਇਹੋ ਹੀ ਸੰਦੇਸ਼ ਹੈ ਜੀ ਕਿ ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਮੋਬਾਈਲਾਂ ਦੇ ਵਿੱਚ ਗ੍ਰਸਤ ਹੋ ਕੇ, ਨਸ਼ਿਆਂ ਦੇ ਵਿੱਚ ਗ੍ਰਸਤ ਹੋ ਕੇ ਕੁਰਾਹੇ ਪੈ ਰਹੀ ਹੈ, ਉਹਨਾਂ ਨੂੰ ਇਹਨਾਂ ਧਾਰਮਿਕ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ, ਆਪਣੇ ਇਤਿਹਾਸ ਦੇ ਨਾਲ ਜੁੜਨਾ ਚਾਹੀਦਾ ਹੈ। ਜੋ ਸਾਡੇ ਪੂਰਵਜਾਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਸਾਡੇ ਲਈ, ਸਾਡੇ ਲਈ ਧਰਮ ਦਾ ਸੰਦੇਸ਼ ਦੇ ਕੇ ਗਏ ਨੇ, ਉਸ ਮਾਰਗ ਤੇ ਚੱਲਣਾ ਚਾਹੀਦਾ ਹੈ। ਨੌਜਵਾਨ ਪੀੜ੍ਹੀ ਨੂੰ ਇਹੋ ਹੀ ਸੰਦੇਸ਼ ਹੈ ਜੀ।
ਸਾਡੇ ਨਾਲ ਹੁਣ ਸੀਨੀਅਰ ਮੈਂਬਰ ਵੀ ਹੁਣ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਅੱਜ ਹਨੂਮਾਨ ਜੈਅੰਤੀ ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੁੰਦੇ?
ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ। ਜੈਕਾਰਾ ਏ ਵੀਰ ਬਜਰੰਗੀ, ਹਰ ਹਰ ਮਹਾਦੇਵ। ਅਸੀਂ ਜੈਕਾਰਾ ਬੁਲਾਉਂਦੇ ਆ ਬਜਰੰਗ ਬਲੀ ਦਾ। ਬਜਰੰਗ ਬਲੀ ਜੀ ਕੌਣ ਸੀਗੇ? ਹਰ ਹਰ ਮਹਾਦੇਵ। ਇਹ ਰੁਦਰਾ ਅਵਤਾਰ ਆ। ਔਰ ਬਜਰੰਗ ਬਲੀ ਉਦੋਂ ਆਏ ਜਦੋਂ ਰਾਮਚੰਦਰ ਜੀ ਨੇ ਬਨਵਾਸ ਹੋਇਆ ਤਾਂ ਉੱਥੇ ਜਾ ਕੇ ਸੁਗਰੀਵ ਦੇ ਨਾਲ ਉਹਨਾਂ ਨੂੰ ਕੱਢਦਾ ਬਾਲੀ ਦਾ, ਤੇ ਹਨੂਮਾਨ ਜੀ ਦੇ ਉਹਦੇ ਮੰਤਰੀ ਸੀਗੇ, ਉਹ ਫਿਰ ਰਾਮਚੰਦਰ ਜੀ ਨਾਲ ਜੁੜੇ। ਉਹਦੇ ਨਾਲ ਹੋਰ ਜਿੰਨੇ ਵੀ ਦੇਵੀ ਦੇਵਤੇ ਸੀਗੇ, ਉਹ ਮਾਨਵ ਰੂਪ ਧਾਰ ਕੇ ਉਹਨਾਂ ਨੇ ਸੀਤਾ ਮਾਤਾ ਦਾ ਜਿਹੜੇ ਹਰਨ ਹੋ ਗਿਆ, ਉਹਦੇ ਜਿਹੜੇ ਰਾਵਣ ਨੂੰ ਮਾਰਨ ਵਾਸਤੇ ਉਹ ਸਾਰੇ ਜੁੜੇ ਸੀ। ਤੇ ਉਦੋਂ ਉਹਨਾਂ ਨੂੰ ਜਿਹੜੇ ਇਹ ਸਾਰੀ ਗੱਲ ਹੋ ਗਈ ਤਾਂ ਸ਼੍ਰੀ ਰਾਮਚੰਦਰ ਜੀ ਦੇ ਖੋਜ ਕਰਨ ਵਿੱਚ ਇਹਨੇ ਬਹੁਤ ਮਦਦ ਕੀਤੀ ਔਰ ਇੱਕ ਮੁਦਰਿਕਾ ਜਿਹੜੀ ਸੀ, ਉਹ ਖਾਸ ਕਰਕੇ ਸ਼੍ਰੀ ਰਾਮਚੰਦਰ ਜੀ ਨੇ ਹਨੂਮਾਨ ਜੀ ਨੂੰ ਦਿੱਤੀ ਔਰ ਦਕਸ਼ਣ ਦਿਸ਼ਾ ਵਿੱਚ ਜਾਣ ਵਾਸਤੇ। ਉਹਨਾਂ ਨੂੰ ਪਤਾ ਸੀ ਵੀ ਇਹ ਜਿਹੜੀ ਮੁਦਰਾ ਦੇ ਇਹ ਬੜੇ ਜੀ ਜਾਨ ਦੇ ਨਾਲ ਦਿਲੋਂ ਮੰਨ ਕੇ ਇਹ ਮੇਰਾ ਭਗਤ ਵਾ ਔਰ ਮੇਰਾ ਫੋਲੋਅਰ। ਜਿਹੜਾ ਵੀ ਬੰਦਾ ਸਾਡੇ ਕਲੱਬ ਵਿੱਚ ਨਵੀਂ ਹੋਈ ਹੈ, ਜੇ ਮਨੋਂ ਤਨੋਂ ਹੋ ਕੇ ਕਲੱਬ ਦੇ ਨਾਲ ਜੁੜਨਗੇ, ਭਗਵਾਨ ਬਜਰੰਗ ਬਲੀ ਨਾਲ ਜੁੜਨਗੇ, ਤਾਂ ਉਹਨਾਂ ਦੀ ਮਨੋਕਾਮਨਾ ਪੂਰਨ ਹੋਣਗੀਆਂ। ਤੇ ਜੇ ਖਰਾਬਾ ਕਰਨਗੇ, ਸਾਡੀ ਕਲੱਬ ਨੂੰ ਤੋੜਨ ਦੀ ਕੋਸ਼ਿਸ਼ ਕਰਨਗੇ ਜਾਂ ਰਾਮਲੀਲਾ ਵਿੱਚ ਵੀ ਵਿਘਨ ਪਾਉਣ ਦੀ ਕੋਸ਼ਿਸ਼ ਕਰਨਗੇ, ਤੇ ਬੰਦਾ ਬਚੇਗਾ ਕੋਈ ਨਹੀਂ। ਇਹ ਸਰੇਆਮ ਆ। ਮੈਂ ਹੁਣ ਤੁਹਾਨੂੰ ਗੱਲ ਸੁਣਾਉਂਦਾ ਸੀਗਾ ਵੀ ਉਸ ਵੇਲੇ ਜੇ ਮੁਦਰਿਕਾ ਦਿੱਤੀ ਤਾਂ ਮੁਦਰਿਕਾ ਦੇ ਕੇ ਹਨੂਮਾਨ ਜੀ ਉਹ ਚੱਲ ਗਏ ਉਧਰ। ਜਿਹੜੇ ਉੱਥੇ ਗਏ ਆ, ਸੀਤਾ ਮਾਤਾ ਬੈਠੀ ਆ ਵੱਟ ਬ੍ਰਿਕਸ਼ ਥੱਲੇ, ਉਹਨਾਂ ਤੋਂ ਦੇਖਿਆ ਵੀ ਰਾਵਣ ਨਾਲ ਗੱਲਬਾਤ ਹੋਈ। ਕੀ ਗੱਲਬਾਤ? ਉਹਨੇ ਇੱਕ ਮਹੀਨੇ ਦੇ ਵਿੱਚ ਮੋਹਰ ਦਿੱਤੀ ਸੀ। ਕਿਹਨੂੰ? ਰਾਵਣ ਨੇ ਸੀਤਾ ਨੂੰ, ਕਿ ਮੰਨ ਜਾਓ ਠੀਕ ਹੈ। ਪਰ ਹਨੂਮਾਨ ਜੀ ਉੱਤੇ ਬਹਿ ਕੇ ਦਰਖਤ ਦੇ, ਸਭ ਅਸ਼ੋਕ ਦਰਖਤ ਦੇ ਉੱਤੇ, ਅਸ਼ੋਕਾ ਦਰਖਤ ਅੱਜ ਨਾ ਦੇਖਿਆ ਅਸ਼ੋਕ ਵਾਟਿਕਾ ਵੀ ਸੀ, ਅਸ਼ੋਕਾ ਦਰਖਤ ਵੀ ਸੀਗਾ ਉੱਥੇ, ਜਿਹੜਾ ਅੱਜ ਕੱਲ੍ਹ ਲੰਬਾ ਦੁਨੀਆ ਚ ਇਹ ਦਰਖਤ।
ਅਸ਼ੋਕ ਵਾਟਿਕਾ।
ਉਹਨਾਂ ਨੇ ਬਾਂਦਰ ਦਾ ਰੂਪ ਧਾਰ ਕੇ ਛੋਟਾ ਤੇ ਉੱਤੇ ਜਾ ਕੇ ਸਭ ਗੱਲਬਾਤ ਸੁਣਦੇ ਰਹੇ। ਤੇ ਉਹ ਜਿਹੜੀ ਸਾਰੀ ਗੱਲਬਾਤ ਰਾਵਣ ਦੀ ਸੁਣੀ ਤੇ ਫਿਰ ਉਹਨੇ ਹਨੂਮਾਨ ਜੀ ਨੇ ਕਿਹਾ, ਉਹ ਇੱਕ ਦਿਨ ਥੱਲੇ ਆ ਗਏ, ਉਹਨੇ ਸੀਤਾ ਮਾਤਾ ਨਾਲ ਗੱਲਬਾਤ ਕੀਤੀ ਸਾਰੀ। ਫਿਰ ਉਸੇ ਵੇਲੇ ਕੀ ਹੋਇਆ, ਉਹਨੇ ਕਿਹਾ ਵੀ ਏਦਾਂ ਕਰਕੇ ਮੈਂ ਰਾਵਣ ਨੂੰ ਤੁਹਾਡੀ ਗੱਲਬਾਤ ਸਾਰੀ ਸੁਣ ਲਈ ਹੈਗੀ ਆ, ਤੁਹਾਨੂੰ ਇਹ ਅਸ਼ੋਕ ਵਾਟਿਕਾ ਵਿੱਚ ਰੱਖਿਆ, ਇਹ ਕੰਮ ਗਲਤ ਕੀਤਾ। ਉਹਨੇ ਕਿਹਾ ਫਿਰ ਹਨੂਮਾਨ ਜੀ ਨੂੰ ਮਾਤਾ ਸੀਤਾ ਨੇ ਕਿਹਾ ਵੀ ਤੂੰ ਇਹ ਜਿਹੜਾ ਕੰਮ ਕੀਤਾ, ਬਹੁਤ ਕੀਤਾ, ਵਧੀਆ ਕੀਤਾ, ਮੈਂ ਤੇਰੇ ਤੇ ਖੁਸ਼ ਹਾਂ। ਤੇ ਮੇਰਾ ਵਰਦਾਨ ਤੈਨੂੰ ਕੀ ਹੈ, ਅਜਰ ਅਮਰ ਗੁਣ ਨਿਧੀ ਸੁਤ ਹੋਹੂ। ਬਾਬਾ ਜੀ, ਇੱਧਰ, ਇੱਧਰ ਮੇਰੇ ਸਾਹਮਣੇ ਆਓ। ਅਜਰ ਅਮਰ ਗੁਣ ਨਿਧੀ ਸੁਤ ਹੋਹੂ, ਕਰਹੂ ਬਹੁਤ ਰਘੁਨਾਇਕ ਛੋਹੂ। ਸੁਣਦੇ ਮੇਰੀ ਗੱਲ ਨਹੀਂ? ਅਜਰ ਅਮਰ, ਅਜਰ ਹਨੂਮਾਨ ਜੀ ਅਜਰ ਅਮਰ ਵੀ ਆ, ਗੁਣਾਂ ਦੇ ਨਿਧਾਨ ਆ। ਅਜਰ ਅਮਰ ਗੁਣ ਨਿਧੀ ਸੁਤ ਹੋਹੂ, ਕਰਹੂ ਬਹੁਤ ਰਘੁਨਾਇਕ ਛੋਹੂ। ਸ਼੍ਰੀ ਰਾਮਚੰਦਰ ਜੀ ਤੁਹਾਡੇ ਨਾਲ ਬਹੁਤ ਹੀ ਪਿਆਰ ਕਰਨਗੇ ਔਰ ਬਹੁਤ ਬੜਾ ਸਨੇਹ ਤੁਹਾਨੂੰ ਪ੍ਰਾਪਤ ਹੋਊਗਾ। ਇਹ ਵਰਦਾਨ ਸੀਤਾ ਮਾਤਾ ਨੇ ਹਨੂਮਾਨ ਜੀ ਨੂੰ ਦਿੱਤਾ।
ਸਾਡੇ ਨਾਲ ਹੁਣ ਗੱਲਬਾਤ ਕਰਨ ਵਾਸਤੇ ਬਲਜੀਤ ਰਾਏ ਬਾਬਾ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਉਹ ਵੀ ਅੱਜ ਹਨੂਮਾਨ ਜੈਅੰਤੀ ਦੇ ਵਿੱਚ ਪਹੁੰਚੇ ਹੋਏ ਨੇ, ਆਪਾਂ ਗੱਲਬਾਤ ਜੀ ਬਲਜੀਤ ਬਾਬਾ ਜੀ, ਅੱਜ ਪਹੁੰਚੇ ਹੋਏ।
ਸਾਰੇ ਹੀ ਸਮੂਹ ਨਗਰ ਨਿਵਾਸੀਆਂ ਨੂੰ ਔਰ ਸਮੂਹ ਜਗਤ ਨੂੰ ਅੱਜ ਦੇ ਇਸ ਵੀਰ ਬਜਰੰਗ ਬਲੀ ਜੀ ਦੇ ਜਨਮ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਦੇ ਦਿਨ ਸ਼੍ਰੀ ਅਰਜੁਨ ਕਲੱਬ Tanda ਵੱਲੋਂ ਮੇਨ ਬਾਜ਼ਾਰ Tanda ਵਿੱਚ ਜੋ ਬਜਰੰਗ ਬਲੀ ਜੀ ਦਾ ਮੰਦਿਰ ਹੈ, ਇੱਥੇ ਬਜਰੰਗ ਬਲੀ ਜੀ ਦਾ ਜਨਮ ਦਿਨ ਬਹੁਤ ਹੀ ਸ਼ਰਧਾ ਅਤੇ ਭਾਵ ਦੇ ਨਾਲ ਮਨਾਇਆ ਗਿਆ ਔਰ ਸ਼੍ਰੀ ਹਨੂਮਾਨ ਚਾਲੀਸਾ ਜੀ ਦਾ ਪਾਠ ਕੀਤਾ ਗਿਆ। ਸਮੂਹ ਜਗਤ ਦੇ ਵਿੱਚ ਸਾਰਿਆਂ ਨੂੰ ਮਿਲ ਕੇ ਇਕਜੁੱਟ ਹੋ ਕੇ ਰਹਿਣ ਦਾ ਸੁਨੇਹਾ ਦਿੱਤਾ ਗਿਆ ਹੈ ਔਰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ। ਸ਼੍ਰੀ ਅਰਜੁਨ ਕਲੱਬ Tanda ਵੱਲੋਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਇੱਕ ਵਾਰੀ ਫੇਰ ਤੋਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਮੁਬਾਰਕਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇਹ ਸਨ ਅਰਜੁਨ ਕਲੱਬ ਦੇ ਮੈਂਬਰ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵਾ ਹਨੂਮਾਨ ਜੈਅੰਤੀ ਦਾ ਤਿਉਹਾਰ ਜਿਹੜਾ ਦੀਵਾਲੀ ਤੋਂ ਪਹਿਲੇ ਆਉਂਦਾ ਉਹ ਮਨਾਉਂਦੇ ਹਾਂ ਤੇ ਨਾਲ ਹੀ ਉਹਨਾਂ ਨੇ ਜਿਹੜੇ ਨਸ਼ੇ ਦੇ ਗ੍ਰਸਤੇ ਵਿੱਚ ਲੋਕ ਫਸੇ ਹੋਏ ਨੇ ਉਹਨਾਂ ਨੂੰ ਧਾਰਮਿਕ ਸੰਸਥਾਵਾਂ ਨਾਲ ਤੇ ਧਾਰਮਿਕ ਪਾਠਾਂ ਨਾਲ ਜੁੜਨ ਦੀ ਜਿਹੜੀ ਅਪੀਲ ਕੀਤੀ ਹੈ। ਨਾਲ ਹੀ ਉਹਨਾਂ ਨੇ ਦੀਵਾਲੀ ਦਾ ਤਿਉਹਾਰ ਜਿਹੜਾ ਆ ਰਿਹਾ ਉਸ ਸੰਬੰਧ ਵਿੱਚ ਜਿਹੜੀ ਹੈ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੱਤੀ ਹੈ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ Tanda.